ਆ ਹੈ ਅੰਕਲ ਹੁਣੀ ਸਫਾਈ ਡੇ ਕਰਨ। ਇਹ ਜ਼ੋਰ ਹੀ ਇੰਨਾ ਕੁ ਲਵਾਉਂਦੀ ਆ ਵੀ ਪੈਰਾਂ ਦੇ ਨਾਲ ਕਰਨਾ ਪੈਂਦਾ ਸਾਰਾ ਕੁਝ ਹੀ ਹੈ। ਆਹ ਤਰੀਕੇ ਨਾਲ ਰੇਗਮਾਲ ਡੇ 'ਚ ਫਿਰਨ ਵੇਖੋ, ਐ ਪਾਲਿਸ਼ ਕਰਕੇ ਨਾ, ਪਾਲਿਸ਼ ਕਰਕੇ। ਤੇ ਆਹ ਮਿੱਤਰੋ ਉੱਪਰ ਜਿਹੜੀਆਂ ਸੱਟਾਂ ਲਾਉਂਦੇ ਆ ਨਾ, ਇੱਕ ਤੇ ਇਹਦੀ ਮਜ਼ਬੂਤੀ ਦੇ ਆ ਬਣਾਉਣ, ਤੇ ਦੂਜੇ ਪਾਸੇ ਇਹਦਾ ਡਿਜ਼ਾਈਨ ਡੇ ਆ ਜੀ ਕੱਢਣ। ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਸਪੈਸ਼ਲ ਹੋਣ ਵਾਲਾ। ਅੱਜ ਮੈਂ ਲੈ ਕੇ ਆਇਆ ਜੀ ਤੁਹਾਨੂੰ ਜੰਡਿਆਲਾ ਗੁਰੂ ਵਿਖੇ, ਠੀਕ ਹੈ ਜੀ। ਇੱਥੇ ਨਾ ਬਹੁਤ ਹੀ ਪੁਰਾਣੀ ਜਿਹੜੀ ਆ ਠਠਿਆਰਾ ਮਾਰਕੀਟ ਹੈ ਜੀ। ਅੱਜ ਤੁਹਾਨੂੰ ਮੈਂ ਘੁਮਾਊਂਗਾ ਠਠਿਆਰਾ ਮਾਰਕੀਟ, ਤੇ ਜਿਹੜੀ ਕਿ ਸਦੀਆਂ ਤੋਂ ਚੱਲਦੀ ਆ ਰਹੀ ਹੈ ਜੀ। ਸੰਨ ਸੰਤਾਲੀ ਤੋਂ, ਵੰਡ ਤੋਂ ਵੀ ਪਹਿਲਾਂ ਦੀ ਜਿਹੜੀ ਇੱਥੇ ਮਾਰਕੀਟ ਆ, ਬਹੁਤ ਪੁਰਾਣੀ ਜਿਹੜੀ ਮਾਰਕੀਟ ਆ, ਉਹ ਇੱਥੇ ਅੱਜ ਵੀ ਜਿਹੜੀ ਆ ਉਸੇ ਤਰ੍ਹਾਂ ਹੀ ਬਰਕਰਾਰ ਆ। ਸੋ ਮਿੱਤਰੋ, ਅੱਜ ਦੀ ਡੇਟ ਦੇ ਵਿੱਚ ਨਾ ਲੋਕੀ ਜਿਹੜੇ ਆ ਆਪਣੇ ਰਸੋਈਆਂ ਦੇ ਵਿੱਚ ਬਰਤਨ ਜਿਹੜੇ ਆ ਉਹ ਸਟੀਲ ਦੇ ਤੇ ਜਾਂ ਪਲਾਸਟਿਕ ਦੇ ਤੇ ਜਾਂ ਕੋਈ ਹੋਰ, ਮਤਲਬ ਜਿਸ ਤਰ੍ਹਾਂ ਕਹਿ ਸਕਦੇ ਆ ਆਪਾਂ ਐਲੂਮੀਨੀਅਮ ਦੇ ਬਰਤਨ ਜਿਹੜੇ ਆ ਉਹ ਯੂਜ਼ ਕਰਦੇ ਆ ਜੀ, ਠੀਕ ਆ। ਪਰ ਉਹਨਾਂ ਦਾ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨੁਕਸਾਨ ਆ। ਪਰ ਇੱਥੇ ਜਿਹੜੀ ਮਾਰਕੀਟ ਦੇ ਵਿੱਚ ਮੈਂ ਲੈ ਕੇ ਆਇਆ, ਇਸ ਮਾਰਕੀਟ ਦੇ ਵਿੱਚ ਨਾ ਪਿੱਤਲ ਦੇ ਬਰਤਨ ਤੇ ਕਹਿ ਦੇ ਬਰਤਨ ਤੇ ਬਾਕੀ ਤਾਂਬੇ ਦੇ ਬਰਤਨ ਜਿਹੜੇ ਅੱਜ ਵੀ ਬਹੁਤ ਮਸ਼ਹੂਰ ਆ, ਜਿਹੜੇ ਹੱਥੀਂ ਲੋਕੀ ਜਿਹੜੇ ਵਰਕ ਕਰਦੇ ਆ। ਸੋ ਕਈ ਬਿਮਾਰੀਆਂ ਨੂੰ ਜਿਹੜਾ ਇਹ ਬਰਤਨ ਜਿਹੜੇ ਦੂਰ ਵੀ ਕਰਦੇ ਆ। ਸੋ ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ ਜੀ ਜਿੱਥੇ ਬਰਤਨ ਤਿਆਰ ਹੁੰਦੇ ਆ, ਕਿਹੜੇ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਤਿਆਰ ਹੁੰਦੇ ਆ, ਹੱਥੀਂ ਤਿਆਰ ਕਰਦੇ ਨੇ ਲੋਕ, ਤੇ ਮਾਰਕੀਟ ਦਾ ਕੱਲਾ ਕੱਲਾ ਗੇੜਾ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਊਂਗਾ। ਸੋ ਚੈਨਲ ਆਪਣਾ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਨੱਪ ਲਿਓ ਨਾਲ ਹੀ, ਤੇ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਸੋ ਆਜੋ ਮਿੱਤਰੋ, ਆਜੋ ਚੱਲੀਏ। ਹਾਂਜੀ, ਸੋ ਮਿੱਤਰੋ ਫਾਈਨਲੀ ਆਪਾਂ ਉਹ ਮਾਰਕੀਟ ਦੇ ਵਿੱਚ ਉੱਥੇ ਜਗ੍ਹਾ ਤੇ ਪਹੁੰਚ ਗਏ ਆ ਜਿੱਥੇ ਨਾ ਅੱਜ ਵੀ ਜਿਹੜੇ ਆ ਠਠਿਆਰੇ ਉਸੇ ਤਰੀਕੇ ਦੇ ਨਾਲ ਕੰਮ ਕਰਦੇ ਆ। ਬਹੁਤ ਹੀ ਪੁਰਾਣਾ ਕੰਮ ਆ ਜਿਹੜਾ ਕਿ ਸਦੀਆਂ ਤੋਂ ਚੱਲਦਾ ਆਉਂਦਿਆ। ਠਠਿਆਰੇ ਦੀ ਮਾਰਕੀਟ ਜਿਹੜੀ ਆ ਜੰਡਿਆਲੇ ਦੇ ਵਿੱਚ ਬਹੁਤ ਮਸ਼ਹੂਰ ਆ। ਸੋ ਤੁਹਾਨੂੰ ਦਿਖਾਉਂਦੇ ਆ, ਮਾਰਕੀਟ ਦੇ ਅੰਦਰ ਲੈ ਕੇ ਚੱਲਦਾ ਜੀ ਤੁਹਾਨੂੰ ਮੈਂ, ਆਜੋ ਚੱਲੀਏ। ਆ ਲਓ ਜੀ ਮਿੱਤਰੋ, ਆਹ ਤਰੀਕੇ ਦੇ ਨਾਲ ਜਿਹੜਾ ਵਾ ਇੱਥੇ ਭਾਂਡੇ ਜਿਹੜੇ ਆ ਬਣਦੇ ਆ ਜੀ, ਪਿੱਤਲ ਦੇ, ਤਾਂਬੇ ਦੇ। ਤੇ ਆ ਮਿੱਤਰੋ ਸਾਰੀ ਮਾਰਕੀਟ ਜਿੰਨੀ ਵੀ ਆ ਨਾ, ਇੱਥੇ ਸਾਰੇ ਪਿੱਤਲ ਦੇ ਬਰਤਨ ਜਿਹੜੇ, ਤਾਂਬੇ ਦੇ ਬਰਤਨ ਜਿਹੜੇ ਤਿਆਰ ਹੁੰਦੇ ਜੀ। ਆ ਅੰਕਲ ਹੁਣੀ ਵੀ ਡਏ ਆ ਕੰਮ ਕਰਨ, ਠੀਕ ਹੈ ਜੀ। ਹੋਰ ਅੰਕਲ ਜੀ ਕੀ ਹਾਲ ਜੇ?
ਬਹੁਤ ਵਧੀਆ ਜੀ।
ਠੀਕ ਠਾਕ ਜੀ।
ਹਾਂਜੀ, ਇਹ ਪਤੀਲੇ ਬਣਾ ਰਹੇ ਜੀ।
ਇਹ ਕੀ ਬਣਾ ਰਹੇ ਜੀ? ਅੱਛਾ, ਆਹ ਪਤੀਲੇ ਬਣਾ ਰਹੇ ਜੇ।
ਹਾਂਜੀ,
ਇਹ ਕਿਹੜੇ ਤਰੀਕੇ ਨਾਲ, ਮਤਲਬ ਜੋੜ ਪਾ ਕੇ ਬਣਾਓਗੇ ਤੁਸੀਂ?
ਹਾਂ, ਜੋੜ ਪਾ ਕੇ ਇੱਕ ਥੱਲਾ ਇੱਕ ਉੱਪਰਲਾ।
ਅੱਛਾ, ਤੇ ਇਹਦਾ ਆਹ ਜਿਹੜਾ ਵਾ, ਇਹ ਮੇਨ ਚੀਜ਼ ਕਿਹੜੀ ਤਿਆਰ ਹੁੰਦੀ, ਥੱਲੇ ਵਾਲੀ ਜਾਂ ਉੱਪਰ ਵਾਲੀ?
ਉੱਪਰ ਵਾਲੀ।
ਇਹ ਉੱਪਰ ਵਾਲੀ ਆ, ਠੀਕ ਹੈ ਜੀ।
ਹਾਂ,
ਤੇ ਆਹ ਮੈਂ ਦੇਖ ਰਿਹਾ ਵੀ ਆਹ ਕਿਹੜੀ ਚੀਜ਼ ਬਣਾਈ ਜੇ?
ਇਹ ਤਬਲਾ ਤਬਲਾ
ਅੱਛਾ, ਉਹ ਜਿਹੜੇ ਵਜਾਈ ਦੇ ਤਬਲੇ।
ਜਿਹੜੇ ਤਬਲੇ ਵਜਾਈਦੇ ਆ।
ਵਾਹ ਜੀ ਵਾਹ। ਤੇ ਇਹ ਤੁਸੀਂ ਮਤਲਬ ਹੱਥੀਂ ਕੀਤਾ ਸਾਰਾ ਕੰਮ?
ਹਾਂਜੀ, ਆਪਣੀ ਹੱਥੀਂ।
ਆਪਣੇ ਹੱਥੀਂ ਕਰਦੇ ਹੋ, ਠੀਕ ਆ। ਇਹ ਤੇ ਕਾਫੀ ਭਾਰੇ ਆ ਹਨਾ।
ਹਾਂਜੀ ਹਾਂਜੀ।
ਚਲੋ ਵੀ ਮਿੱਤਰੋ, ਆਹ ਵੇਖ ਸਕਦੇ ਤੁਸੀਂ ਅੰਕਲ ਹੁਣੀ ਇਹ ਤਰੀਕੇ ਦੇ ਨਾਲ ਕੰਮ ਕਰਦੇ ਜੇ। ਆਹ ਤਬਲੇ ਬਣਾ ਕੇ ਰੱਖੇ ਅੰਕਲ ਉਹਨਾਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਦਿਖਾਉਂਦੇ ਆ ਮਾਰਕੀਟ।
ਇਹ ਮਿੱਤਰੋ ਜਿੰਨੀ ਵੀ ਆ ਨਾ ਮਾਰਕੀਟ ਇੱਥੇ ਤਕਰੀਬਨ ਬਹੁਤ ਆ, ਜਿੰਨਾ ਜਿਹੜਾ ਏਰੀਆ ਮੈਂ ਘੁੰਮਣ ਆ ਨਾ, ਇਹ ਏਰੀਏ ਦੇ ਵਿੱਚ ਜਿੰਨੇ ਵੀ ਆ ਠਠਿਆਰਾ ਮਾਰਕੀਟ ਆ ਸਾਰੀ, ਇੱਥੇ ਹੀ ਵਰਕ ਹੁੰਦਾ ਸਾਰਾ। ਭਾਂਡੇ ਬਰਤਨ ਬਣਦੇ ਆ ਜੀ, ਪਿੱਤਲ ਦੇ, ਤਾਂਬੇ ਦੇ, ਠੀਕ ਹੈ ਜੀ, ਤੇ ਕਹਿ ਦੇ ਬਰਤਨ। ਤੇ ਇਹਦੇ ਅੰਦਰ ਜਦੋਂ ਜਾਂਦੇ ਆ ਨਾ, ਆ ਵੇਖੋ ਜਿਸ ਤਰ੍ਹਾਂ ਹੁਣ ਮੈਂ ਅੰਦਰ ਜਾਂਦੇ ਆ, ਇਹਦੇ ਗਲੀਆਂ ਥਾਣੀ ਜਾ ਕੇ ਤੇ ਸਾਰੀ ਤੁਹਾਨੂੰ ਮਾਰਕੀਟ ਜਿਹੜੀ ਅੱਗੇ ਵੀ ਇਹ ਤੁਹਾਨੂੰ ਘੁਮਾਉਣਾ ਮੈਂ। ਵਾਹ, ਇੱਧਰ ਦੇਖੋ ਮਾੜਾ ਜਿਹਾ ਹੈ, ਅੰਕਲ ਹੋਣੀ ਸਫਾਈ ਡੇ ਕਰਨ। ਇਹ ਜ਼ੋਰ ਹੀ ਇੰਨਾ ਕੁ ਲਵਾਉਂਦੀ ਆ ਵੀ ਪੈਰਾਂ ਦੇ ਨਾਲ ਕਰਨਾ ਪੈਂਦਾ ਸਾਰਾ ਕੁਝ ਹੀ।
ਉੱਚਾ ਬਤਾ ਉੱਚਾ ਉੱਚਾ ਬੋਲਿਆ ਕਰੋ।
ਹੈਂ, ਆਹ ਤਰੀਕੇ ਨਾਲ ਰੇਗਮਾਲ ਡੇ 'ਚ ਫੇਰਨ ਵੇਖੋ ਹੈਂ ਵੀ ਮਿੱਤਰੋ। ਤੇ ਇਹ ਚਿੱਟਿਆਂ ਕੱਢ ਦੇਣੀ ਇਸ ਤਰ੍ਹਾਂ ਹੀ ਅੰਕਲ ਹੋਣਾ ਨੇ, ਹੈ ਜੀ। ਤੇ ਚਲੋ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਹੋਰ ਮਾਰਕੀਟ ਜਿਹੜੀ ਆ, ਬਹੁਤ ਪੁਰਾਣੀ ਮਾਰਕੀਟ ਆ। ਇੱਧਰ ਦੇਖੋ, ਆ ਤੁਸੀਂ ਵੇਖ ਸਕਦੇ ਜੀ, ਆ ਸਾਰੇ ਇਸ ਤਰ੍ਹਾਂ ਮਤਲਬ ਬਲਵਿੰਦਰ ਕੁਮਾਰ ਤਿਲਕ ਰਾਜ ਆ। ਦੇਖੋ ਕਿੱਡੀਆਂ ਪੁਰਾਣੀਆਂ ਦੁਕਾਨਾਂ ਵਾ ਜਿਹੜੀਆਂ ਇੱਥੇ ਬਣੀਆਂ ਜੀ, ਠੀਕ ਆ। ਤੇ ਬਹੁਤ ਸਾਰੀਆਂ ਇਹੋ ਜਿਹੀਆਂ ਪੁਰਾਣੀਆਂ ਦੁਕਾਨਾਂ ਵਾ। ਆਹ ਵੇਖੋ ਕਿੱਡੀਆਂ ਕਿੱਡੀਆਂ ਪੁਰਾਣੀਆਂ ਦੁਕਾਨਾਂ ਵਾ। ਤੇ ਅੰਦਰ ਜਦੋਂ ਆਪਾਂ ਜਾਂਦੇ ਆ ਨਾ ਅੰਦਰ, ਆਹ ਸਾਰਾ ਜਿਹੜੀ ਮਾਰਕੀਟ ਆ ਠਠਿਆਰਾ ਮਾਰਕੀਟ ਆ ਜੀ ਜਿੰਨੀ ਵੀ ਆ। ਇੱਥੇ ਲੋਕੀ ਬਰਤਨ ਤਿਆਰ ਕਰਦੇ ਆ, ਬਰਤਨ ਤਿਆਰ ਕਰਕੇ ਤੇ ਜਿਹੜੀ ਮੇਨ ਦੁਕਾਨ ਦੇ ਵਿੱਚ ਜਦੋਂ ਇਹਨਾਂ ਨੇ ਜਾਣਾ ਹੁੰਦਾ ਮੇਨ ਦੁਕਾਨ ਦੇ ਵਿੱਚ, ਫਿਰ ਉੱਥੇ ਵੇਚਦੇ ਆ ਜੀ ਇਹਨਾਂ ਨੂੰ, ਠੀਕ ਆ। ਤੇ ਆਹ ਤੁਹਾਨੂੰ ਦਿਖਾਉਣਾ ਇੱਕ ਅੰਕਲ ਹੁਣੀ ਇੱਥੇ ਆ ਜੀ। ਆਹ ਲਓ ਜੀ, ਲਓ ਵੀ ਮਿੱਤਰੋ ਚੈੱਕ ਕਰੋ ਮਾੜਾ ਆਹ ਨਾ ਮਿੱਤਰੋ, ਇਹ ਸੱਟਾਂ ਮਾਰਨ ਦਾ ਕਾਰਨ ਪੁੱਛਣਾ ਮੈਂ ਅੰਕਲ ਹੁਣਾਂ ਨੂੰ, ਠੀਕ ਹੈ ਜੀ। ਤੇ ਕਰਦੇ ਆ ਭਲਾ, ਪੁੱਛਦੇ ਆ ਅੰਕਲ ਹੁਣਾਂ ਨੂੰ ਦੇਣਗੇ ਟਾਈਮ ਕਿ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਠਾਕ ਜੀ?
ਹਾਂ ਵਧੀਆ।
ਇਹ ਕੀ ਬਣਾਈ ਜਾਂਦੇ ਜੀ?
ਇਹ
ਹਾਂਜੀ
ਇਹ ਅਸੀਂ ਕੰਮ ਕਰਦੇ ਆ, ਜਿਹੜੇ ਮਾਲ ਬਣਾ ਦੇਈਦਾ ਨਾ, ਜਿੱਦਾਂ ਭਾਂਡਾ ਤਿਆਰ ਕਰਦੇ ਕਿ ਨੀ ਗੇ, ਸੱਟਾਂ ਮਾਰ ਕੇ ਹਾਰਡ ਮਾਲ ਹੋ ਜਾਂਦਾ ਵਾ ਤੇ ਮਨਿਆਦ ਜ਼ਿਆਦੀ ਹੁੰਦੀ,
ਹਾਂਜੀ ਹਾਂਜੀ, ਠੀਕ। ਇਹ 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 ਜਿਹੜੀ ਸੱਟ ਮਾਰਨ ਦਾ ਕਾਰਨ ਸਿਰਫ ਇਹੋ ਹੀ ਆ ਵੀ ਇਹਦੇ ਲਈ ਮਨਿਆਦ ਜਿਹੜੀ ਉਹ ਵੱਧ ਜਾਣੀ ਆ।
ਮਿਆਦ ਵੱਧਦੀ ਆ ਤੇ ਭਾਂਡਾ ਕੱਸਿਆ ਹੀ ਜਾਂਦਾ, ਨਾਲੇ ਸੋਹਣਾ ਲੱਗਦਾ
ਠੀਕ ਹੈ ਜੀ, ਠੀਕ, ਸੋਹਣਾ ਲੱਗਦਾ ਜੀ। ਤੇ ਇਹ ਬਣਾਇਆ ਕੀ ਆ ਤੁਸੀਂ? ਇਹ ਦੇਗ ਬਣਾਈ ਆ।
ਦੇਖ।
ਤੇ ਇਹ ਜਿਹੜੀ ਆ ਤੁਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਹ ਕੰਮ ਕਰਦਿਆਂ ਨੂੰ?
ਕੰਮ ਦੇ ਅਸੀਂ ਛੋਟੇ ਹੁੰਦੇ ਪਏ ਦੇ, ਦਸ ਪੰਦਰਾਂ ਸਾਲ ਹੋ ਗਏ,
ਅੱਛਾ, ਉਮਰਾਂ ਹੀ ਲੰਘ ਗਈਆਂ ਆਗੇ ਫਿਰ, ਹੈਂ। ਠੀਕ ਹੈ ਜੀ, ਠੀਕ ਆ। ਤੇ ਹੁਣ ਤੁਹਾਡੀ ਉਮਰ ਕਿੰਨੀ ਹੋ ਗਈ ਜੇ?
ਚੌਂਹਠ ਸਾਲ।
ਚੌਂਹਠ ਸਾਲ ਹੋ ਗਈ ਆ। ਮ- ਮਿੱਤਰੋ ਚੌਂਹਠ ਸਾਲ ਹੋ ਗਏ ਅੰਕਲ ਉਹਨਾਂ ਨੂੰ, ਤੇ ਕੰਮ ਜਿਹੜਾ ਵਾ ਵੇਖ ਲਓ ਤਾਂਬੇ ਦੇ ਨਾਲ ਘੁਲ ਕੇ ਕੰਮ ਡੇ ਜੇ ਕਰਨੇ, ਠੀਕ ਹੈ ਜੀ। ਤੇ ਇਹਦੇ ਫਾਇਦੇ ਜਿਹੜੇ ਆ ਨਾ, ਫਾਇਦੇ ਪੁੱਛਦੇ ਅੰਕਲ ਜੀ, ਇਹਦਾ ਫਾਇਦਾ ਕੀ ਇਹਦਾ, ਇਹ ਦੱਸੋ ਮੈਨੂੰ, ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਇਹਦਾ।
ਫਾਇਦਾ ਫਾਇਦਾ ਤੇ ਬਹੁਤ ਆ, ਬਹੁਤ ਫਾਇਦਾ ਵਾ ਇਹਦੇ ਨਾਲ।
ਹਾਂਜੀ, ਇਹਦਾ ਮਤਲਬ
ਕੋਈ ਬਿਮਾਰੀ ਬਮੂਰੀ ਸਗੋਂ ਰੋਗ ਕੱਟਦੀ ਆ।
ਇਹ ਰੋਗ ਕੱਟਦੀ ਆ, ਠੀਕ ਹੈ ਜੀ।
ਪਿੱਤਲ ਹੋਈ, ਤਾਂਬਾ ਆ, ਇਹਦੇ ਵਿੱਚ ਜਿਹੜੇ ਨਮੂਨੀਏ ਨਾ, ਇਹ ਜਰਾ ਖਰਾਬ ਕਰਦਾ ਵਾ।
ਤਾਂਬਾ ਆ, ਅਲਮੂਨੀਅਮ ਖਰਾਬ ਕਰਦਾ।
ਹਾਂ
ਇਹ ਜਿਹੜੀ ਆਂਦੇ ਇਹਦੀ ਤਾਂਬੇ ਦੀ ਪੁੱਠ ਜਿਹੜੀ ਆ ਉਹ ਏਡੀ ਕਿ ਚੰਗੀ ਆ ਨਾ, ਜਿਸ ਤਰ੍ਹਾਂ ਆਮ ਵੀ ਅੱਜ ਕੱਲ੍ਹ ਜਿਸ ਤਰ੍ਹਾਂ ਲੰਗਰ ਘਰਾਂ ਦੇ ਵਿੱਚ ਇਹ ਭੋਜਨ ਪੱਕਦਾ ਜੀ ਉੱਥੇ
ਹਾਂ, ਬਹੁਤ ਜ਼ਿਆਦਾ, ਬਹੁਤ। ਉਹਦੇ ਹੱਟ ਬੰਦੇ ਦਾ ਹਾਰਟ ਜਿਹੜਾ ਮਜ਼ਬੂਤ ਹੁੰਦਾ ਹੈ।
ਮਜ਼ਬੂਤ ਹੁੰਦਾ, ਠੀਕ ਆ। ਤੇ ਤੁਸੀਂ ਇਹ ਦੱਸੋ ਵੀ ਵੀਡੀਓ ਆਪਣੀ ਦੇ ਵਿੱਚ ਸਾਰਿਆਂ ਨੂੰ ਸੁਝਾਅ ਦਿਓ ਵੀ ਜ਼ਰੂਰ ਇਹ ਬਰਤਨ ਵਰਤੋ।
ਵਰਤੋਂ ਦੇ ਇਹਦੇ ਵਰਤਦੇ ਪਏ ਆ, ਬਹੁਤ ਚੱਲਦਾ ਪਿਆ ਵਾ।
ਬਹੁਤ ਚੱਲਦਾ ਜੀ, ਹਨਾ?
ਬਹੁਤ ਜ਼ਿਆਦਾ। ਪਹਿਲੋਂ ਬੰਦ ਹੋ ਗਿਆ ਸੀ, ਫਿਰ ਇਹ ਲੋਕੀ ਬਿਮਾਰ ਹੋਣੇ ਚਾਲੂ ਹੋ ਗਏ ਤੇ ਫਿਰ ਚੱਲ ਸੋ ਚੱਲ।
ਅੱਛਾ ਜੀ। ਅੱਛਾ, ਤੇ ਜਿਸ ਤਰ੍ਹਾਂ ਮੰਨ ਲਓ ਹੁਣ ਚੱਲਣ ਦਾ ਪਿਆ ਵਾ, ਜਦੋਂ ਕੰਮ ਬੰਦ ਹੋਇਆ ਸੀ ਉਦੋਂ ਥੋੜੀ ਤੰਗੀ ਤੁੰਗੀ ਜੀ ਆਈ ਹੋਣੀ ਤੁਹਾਨੂੰ ਵੀ?
ਤੰਗੀ ਫਿਰ ਇਦਾਂ ਹੀ ਆ, ਮੈਂ ਅਸੀਂ ਮਿਹਨਤ ਕਰਦੇ, ਉਹ ਇਧਰੋਂ ਦੇ ਹੋਰ ਪਾਸੇ ਲੱਗ ਪਈ ਆ।
ਇਹ ਵੀ ਗੱਲ ਸਹੀ ਹੈ, ਸਹੀ ਹੈ ਜੀ, ਸਹੀ ਹੈ। ਕਿ- ਇਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਪਿੱਛਾ ਲਾਹੌਰ ਦਾ ਵਾ,
ਅੱਛਾ, ਲਾਹੌਰ ਤੋਂ ਆਏ ਤੁਸੀਂ, ਠੀਕ ਆ।
ਪਿੱਛੇ ਲਾਹੌਰ ਦੇ, ਸਾਡੇ ਵੱਡੇ ਲਾਹੌਰ ਦੇ ਹੀ, ਸਾਡਾ ਜਨਮ ਇੱਥੋਂ ਦਾ ਹੀ ਆ।
ਮਤਲਬ ਪਿਛੋਕੜ ਲਾਹੌਰ ਦਾ ਵਾ, ਉੱਥੋਂ ਦੀ ਜਿਹੜਾ ਰੀਤੀ ਰਿਵਾਜ ਆ ਉਹ ਤੁਸੀਂ ਇੱਥੇ ਵੀ ਕਾਇਮ ਕਰਕੇ ਰੱਖਿਆ ਫਿਰ, ਹੈਂ?
ਹਾਂ, ਉੱਥੇ ਵੀ ਇਹੋ ਕੋਈ ਬਣ, ਉੱਥੇ ਸਾਡੇ ਵੱਡੇ ਇਹੋ ਕੋਈ ਕਰਦੇ।
ਅੱਛਾ ਜੀ, ਠੀਕ ਆ, ਠੀਕ ਆ। ਤੇ ਇੱਥੇ ਹੁਣ ਜਿਹੜਾ ਵਾ ਤੁਹਾਡਾ ਕੀ ਕੀ ਕੰਮ ਆ ਮੇਨ? ਤੁਸੀਂ ਮਤਲਬ ਸ਼ੁਰੂ ਤੋਂ ਬਣਾਉਂਦੇ ਹੋ ਕਿ ਕਿਸ ਤਰ੍ਹਾਂ, ਮਤਲਬ ਸਾਰਾ ਜੋੜ ਜੋੜ ਪਾ ਕੇ?
ਨਹੀਂ, ਬੜੀਆਂ ਵਰਾਇਟੀਆਂ, ਦੁੱਧ ਦੇ ਡੋਣੇ ਕੀ, ਗੜਵੇ ਕੀ, ਵਟੋਈਆਂ ਕੀ, ਦੇਗਬਾਰ ਕੀ, ਸਾਰੀ ਆਈਟਮ ਜਿੰਨੀ ਪਿੱਤਲ ਦੀ ਹੀ ਬਣਾਉਂਦੇ ਆ।
ਅੱਛਾ। ਮੈਂ ਨਾ ਮਿੱਤਰੋ ਆਹ ਰੋਗ ਕੱਟ ਦਿੰਦੀ ਹੈ ਜੀ ਆਹ ਚੀਜ਼, ਠੀਕ ਹੈ ਜੀ। ਇੱਥੋਂ ਤੱਕ ਕਿ ਜਿਹੜੇ ਵੱਡੇ ਵੱਡੇ ਕੈਂਸਰ ਦੇ ਰੋਗ ਆ ਨਾ, ਉਹ ਵੀ ਆਹ ਚੀਜ਼ ਖਤਮ ਕਰ ਦੂਗੀ।
ਸਭ ਸਭ ਕੁਝ ਖਤਮ ਆ।
ਤੁਸੀਂ ਇਹ ਚਾਹੀਦਾ ਬਾਬਾ ਜੀ, ਹਨਾ, ਹਰ ਕਿਸੇ ਨੂੰ ਚਾਹੀਦਾ ਆਪਣੇ ਘਰੇ ਜਿਹੜਾ ਵਾ ਤਾਂਬੇ ਦਾ ਤੇ ਪਿੱਤਲ ਦਾ ਬਰਤਨ ਜਿਹੜਾ ਵਾ ਜ਼ਰੂਰ ਹੁਣ ਰੱਖਣ, ਹਨਾ।
ਹਾਂ ਸਭ ਜਿਹੜਾ ਮੁਸਲਮਾਨ ਆ ਨਾ, ਉਹ ਕਦੀ ਨਹੀਂ ਭਾਂਡਾ ਵਰਤਦਾ ਸਿਲਵਰ ਸੁਲਵਰ ਦਾ, ਬਹੁਤ ਘੱਟ।
ਹਾਂਜੀ। ਹਾਂ, ਜਿਹੜੇ ਆਮ ਗੁ-
ਇਹ ਮਸਲਕੇ ਲੋਕ ਸਾਰਾ ਤਾਂਬਾ ਵਰਤਦੇ ਆ ਤੇ ਸਾਡੇ ਜਿਹੜੇ ਹਿੰਦੂ ਲੋਕ ਸੀ ਪਿੱਤਲ ਵਰਤਦੇ ਆ, ਪਿੱਤਲ ਵਰਤਦੇ ਹਾਲੇ ਵੀ, ਉਹ ਬਣਦੀ ਤਾਂਬੇ ਦੀ ਹੋਈ ਆ।
ਬਿਲਕੁਲ ਜੀ, ਬਿਲਕੁਲ। ਪਹਿਲਾਂ ਪਿੱਤਲ ਵਰਤਦੇ ਸੀ ਜੀ। ਅੱਛਾ ਜੀ। ਤਾਂਬੇ ਚੋਂ ਹੀ, ਪਿੱਤਲ ਵੀ ਤਾਂਬੇ ਚੋਂ ਹੀ ਬਣਦੀ ਆ।
ਹਾਂ, ਪਿੱਤਲ ਵੀ ਤਾਂਬੇ ਹੀ ਬਣਦੀ,
ਮੇਨ ਧਾਤ ਜਿਹੜੀ ਆ ਪਿੱ- ਇਹੀ ਆ, ਮ- ਤਾਂਬਾ ਹੀ ਆ ਮੇਨ ਧਾਤ, ਜਿਹੜੀ ਸਭ ਤੋਂ ਵਧੀਆ ਤੇ ਸਭ ਤੋਂ ਜਿਹੜੀ ਮੰਨਣ ਵਾਲੀ ਆ, ਹਨਾ।
ਤਾਂਬਾ ਹੀ ਆ, ਤਾਂਬਾ ਹੀ ਆ। ਇਹ ਮੈਂ ਬੰਦੇ ਨੂੰ ਸਰੀਰ
ਨਹੀਂ ਨਹੀਂ, ਮਜ਼ਬੂਤ ਕਰ ਦਿੰਦੀ ਆ ਜੀ। ਸੋ ਮਿੱਤਰੋ ਇਹ ਤਰੀਕੇ ਦੇ ਨਾਲ ਬਾਬਾ ਜੀ ਹੁਣੀ ਜਿਹੜੇ ਆ ਨਾ ਇੱਥੇ ਕੰਮਕਾਰ ਕਰਦੇ ਆ। ਤੇ ਆਹ ਵੇਖ ਸਕਦੇ ਹੋ ਵੀ ਇੱਥੇ ਸਮਾਨ ਜਿਹੜਾ ਖਿਲ ਰਿਹਾ ਨਾ, ਆਹ ਬਾਬਾ ਜੀ ਇਹਦਾ ਮੈਨੂੰ ਦੱਸੋ ਵੀ ਆਹ
ਇਹੋ ਇਹਨਾਂ ਦੀਆਂ ਬਣਦੀਆਂ ਸਕਰਿਆ, ਇਹ ਚਾਦਰਾਂ ਵਾ।
ਇਹ ਚਾਦਰਾਂ ਵਾ, ਇਹ ਚਾਦਰਾਂ ਇਹਨਾਂ ਦੀ ਕਟਾਈ ਵੀ ਤੁਸੀਂ ਕਰਦੇ ਜੇ?
ਹਾਂ, ਇਹਨਾਂ ਨੂੰ ਠਾ ਠਾ ਕਰਕੇ, ਠਾ ਠਾ ਆ। ਮੈਂ ਹੋਰ ਘੰਟੇ ਦੋ ਘੰਟਿਆਂ ਨੂੰ ਕਰਨਾ ਵਾ।
ਅੱਛਾ, ਇਹਦੀ ਕਟਾਈ ਕਰੋਗੇ ਤੁਸੀਂ। ਤੇ ਆਹ ਵੇਖ ਸਕਦੇ ਹੋ ਮਿੱਤਰੋ, ਆਹ ਜਿਹੜੀ ਦੇਗ ਆ ਨਾ, ਆਹ ਤਰੀਕੇ ਨਾਲ ਤਿਆਰ ਹੁੰਦੀ ਜੇ। ਇਹਦੀ ਵੇਖ ਲਓ ਕਟਾਈ ਕੀਤੀ ਬਾਬਾ ਜੀ ਹੁਣਾਂ ਨੇ, ਠੀਕ ਆ। ਤੇ ਉਹ ਉਹ ਜਿਹੜੀ ਆ,
ਇਹਦੇ ਉੱਪਰ ਚੱਦਰ ਲਾ ਬਣਾ ਕੇ ਲਾ ਦੇਣਾ ਮੂੰਹ ਤੇ ਨਵੀਂ ਤਿਆਰ ਕਰ ਦੇਣੀ ਏਦਾਂ ਦੀ।
ਠੀਕ ਹੈ ਜੀ। ਤੇ ਉਮਰਾਂ ਵੀ ਤਾਈਓ ਘਟ ਗਈਆਂ ਲੋਕਾਂ ਦੀਆਂ, ਹਨਾ। ਤੇ ਪਹਿਲਾਂ ਲੋਕਾਂ ਦੀਆਂ ਉਮਰਾਂ ਵੀ ਸੌ ਸੌ ਸਾਲ ਹੁੰਦੀਆਂ ਸੀ ਤੇ ਬੁੱਢੇ ਹੋ ਜਾਂਦੇ ਸੀ ਬੰਦੇ, ਤੇ ਉਮਰਾਂ ਮੁੱਕਣ ਤੇ ਨਹੀਂ ਆਉਂਦੀਆਂ ਬੰਦਿਆਂ ਦੀਆਂ।
ਪਹਿਲਾਂ ਬੁੱਢੇ ਕਿੰਨੇ ਕਿੰਨੇ ਬੁੱਢੇ ਹੁੰਦੇ।
ਤੇ ਅੱਜ ਕੱਲ੍ਹ ਜਿਹੜਾ ਵਾ ਆਹ ਚੀਜ਼ਾਂ ਭੁੱਲ ਗਈਆਂ ਨਾ ਲੋਕਾਂ ਨੂੰ। ਇਹਦੀ ਜਿਹੜੀ ਪੁੱਠ ਆ ਮਿੱਤਰੋ, ਇਹ ਜਿਹੜੀ ਐਡੀ ਕੁ ਚੰਗੀ ਆ ਨਾ, ਐਡੀ ਕੁ ਧਾਤ ਚੰਗੀ ਆ।
ਬਹੁਤ ਵਧੀਆ।
ਤੇ ਆਹ ਵੇਖ ਲਓ ਬਾਬਾ ਜੀ ਹੁਣੀ ਆਪਣੇ ਹੱਥੀਂ ਮਿਹਨਤ ਦੇ ਆ ਕਰਨ। ਤੇ ਜਿਹੜੇ ਬਾਬਾ ਜੀ ਹੁਣੀ ਬਰਤਨ ਜਿਹੜੇ ਆ ਤਿਆਰ ਕਰਦੇ ਆ, ਜਦੋਂ ਇਹ ਮਾਰਕੀਟ ਜਾਓਗੇ ਨਾ, ਠੱਕ ਠੱਕ ਦੀ ਆਵਾਜ਼ ਤੁਹਾਨੂੰ ਤਾਂ ਆਊਗੀ, ਕਿਉਂਕਿ ਠਠਿਆਰਾ ਮਾਰਕੀਟ ਆ ਇੱਥੇ ਮਿੱਤਰੋ, ਇੱਥੇ ਤੇ ਬਣਦੇ ਹੀ ਰਹਿੰਦੇ ਬਰਤਨ ਦੇ। ਪਰ ਇਹ ਆ ਤੁਸੀਂ ਆਪਣੇ ਘਰ ਦੇ ਵਿੱਚ ਜਿਸ ਤਰ੍ਹਾਂ ਬਾਬਾ ਜੀ ਹੁਣਿਆਂ ਦੀ ਗੱਲ ਆ ਨਾ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਕਹਿੰਦੇ ਬਾਅਦ ਚੋਂ ਪਤਾ ਲੱਗਦਾ। ਤੁਸੀਂ ਆਪਣੇ ਘਰ ਦੇ ਵਿੱਚ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਲਾਜ਼ਮੀ ਬਦਲ ਦਿਓ। ਇੱਕ ਤੇ ਤੁਸੀਂ ਆਪਣਾ ਕਰਨਾ ਵਾ ਵੀ ਬਰਤਨ ਬਦਲਣੇ ਆ, ਤੇ ਦੂਜਾ ਜਿਹੜਾ ਵਾ ਪਲਾਸਟਿਕ ਜਿਹੜਾ ਘਰੋਂ ਕੱਢ ਦੇਣਾ ਬਸ, ਜਿਹੜੀ ਮੇਨ ਚੀਜ਼ ਆ, ਠੀਕ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਹ ਅੰਕਲ ਹੁਣੀ ਬਣਾ ਰਹੇ ਆ ਬਰਤਨ, ਠੀਕ ਹੈ ਜੀ। ਇਹਨੂੰ ਪਾਲਿਸ਼ ਕਰਕੇ ਨਾ, ਪਾਲਿਸ਼ ਕਰਕੇ ਤੇ ਆਹ ਮਿੱਤਰੋ ਉੱਪਰ ਜਿਹੜੀਆਂ ਸੱਟਾਂ ਲਾਉਂਦੇ ਆ ਨਾ, ਇੱਕ ਤੇ ਇਹਦੀ ਮਜ਼ਬੂਤੀ ਦੇ ਆ ਬਣਾਉਣ, ਤੇ ਦੂਜੇ ਪਾਸੇ ਇਹਦਾ ਡਿਜ਼ਾਈਨ ਡੇ ਆ ਜੀ ਕੱਢਣਾ, ਠੀਕ ਹੈ ਜੀ। ਇਹ ਜਿਹੜੀ ਆ ਇਹ ਇਸ ਤਰੀਕੇ ਦੇ ਨਾਲ ਜਿਹੜੀ ਆ ਤਿਆਰ ਹੁੰਦੀ ਆ ਜੀ। ਤੇ ਅੰਕਲ ਨੂੰ ਪੁੱਛਦੇ ਆ ਵੀ ਤਾਂਬਾ ਆ ਕੇ ਪਿੱਤਲ? ਅੰਕਲ ਜੀ ਤਾਂਬਾ ਕਿ ਪਿੱਤਲ? ਤਾਂਬਾ ਜੀ।
ਸੌ ਪਰਸੈਂਟ ਤਾਂਬਾ ਜੀ। ਇਹ ਮਿੱਤਰੋ ਬਿਲਕੁਲ ਓਰੀਜਨਲ ਤਾਂਬਾ ਜੇ, ਤੁਸੀਂ ਵੇਖ ਸਕਦੇ ਜੇ। ਤੇ ਆਹ ਤੁਸੀਂ ਦੇਖ ਸਕਦੇ ਹੋ ਅੰਕਲ ਹੁਣੀ ਵਰਕ ਕਰਦੇ ਆ ਤੇ ਹੱਥੀਂ ਮਿਹਨਤ ਕਰਦੇ ਆ ਜੀ। ਇਸ ਤਰੀਕੇ ਦੇ ਨਾਲ ਜਿਹੜੇ ਅੰਕਲ ਹੁਣੀ ਕੰਮ ਕਰਦੇ ਆ ਜੀ ਇੱਥੇ, ਤੇ ਆਪਣੀ ਇੱਕ ਤੇ ਚਲੋ ਕਾਰੋਬਾਰ ਇਹਨਾਂ ਦਾ ਚੱਲੀ ਜਾਂਦਾ ਵਧੀਆ, ਤੇ ਦੂਜੇ ਪਾਸੇ ਜਿਹੜਾ ਵਾ ਨਾ ਲੋਕਾਂ ਦੀ ਸਿਹਤ ਦਾ ਵੀ ਖਿਆਲ ਜਿਹੜਾ ਬੜੇ ਪ੍ਰੋਪਰ ਤਰੀਕੇ ਦੇ ਨਾਲ ਰੱਖਣ ਦੇ ਆ। ਠੀਕ ਹੈ ਜੀ। ਠੀਕ ਆ ਮਿੱਤਰੋ, ਇਹ ਸੀ ਆਪਣਾ ਜਿਹੜਾ ਮਾਰਕੀਟ ਜੰਡਿਆਲੇ ਦੀ ਠਠਿਆਰਾ ਮਾਰਕੀਟ, ਤੇ ਸਦੀਆਂ ਤੋਂ ਹੀ ਕੰਮ ਕਰਦੇ ਆਉਂਦੇ ਸਾਰੇ ਹੀ ਇੱਥੇ ਜਿੰਨੇ ਵੀ ਠਠਿਆਰਾ ਮਾਰਕੀਟ ਦੇ ਲੋਕ, ਤੇ ਅੱਜ ਵੀ ਜਿਹੜੇ ਉਸੇ ਤਰੀਕੇ ਦੇ ਨਾਲ ਬਰਕਰਾਰ ਜਿਹੜਾ ਕੰਮ ਆਪਣਾ ਨਿਭਾ ਰਹੇ ਆ ਜੀ। ਸੋ ਹਾਂਜੀ ਮਿੱਤਰੋ, ਫਾਈਨਲੀ ਪਹੁੰਚ ਚੁੱਕੇ ਆ ਜੀ ਆਪਾਂ। ਜਿਹੜੇ ਤੁਹਾਨੂੰ ਮੈਂ ਬਰਤਨ ਬਣਦੇ ਦਿਖਾਏ ਆ, ਉਹ ਬਰਤਨ ਬਣ ਕੇ ਮੇਨ ਤਿਆਰ ਤਿਉਰ ਹੋ ਗਏ ਸਾਰੇ, ਆਉਂਦੇ ਕਿੱਥੇ ਆ, ਉਹ ਦੁਕਾਨ ਤੇ ਲੈ ਕੇ ਆਇਆ। ਵੀਰ ਹੋਣਾ ਦੀ ਦੁਕਾਨ ਹੈ ਜੀ ਇੱਥੇ, ਤੇ ਠਠਿਆਰਾ ਮਾਰਕੀਟ ਦੇ ਵਿੱਚ ਹੀ ਇਹਨਾਂ ਦੀ ਮਾਰਕੀਟ ਬਣੀ ਹੋਈ ਹੈ ਜੀ। ਤੇ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਦੇ ਆ, ਨਾਲੇ ਇਹਨਾਂ ਦਾ ਲੈਂਦੇ ਆ ਕੋਈ ਜਾਣਕਾਰੀ ਤੇ ਨਾਲੇ ਕੰਟੈਕਟ ਨੰਬਰ ਲੈਂਦੇ ਆ, ਤੇ ਬਣੇ ਰਹੋ ਵੀਡੀਓ ਨਾਲ। ਆਜੋ ਚੱਲੀਏ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਮਹਾਰਾਜ ਠੀਕ ਠਾਕ ਜੀ? ਕੀ ਨਾਮ ਆ ਜੀ ਆਪਣਾ?
ਵਧੀਆ ਜੀ ਵਧੀਆ। ਮੇਰਾ ਨਾਮ ਜੋਤੀ ਮਲਹੋਤਰਾ।
ਜੋਤੀ ਮਲਹੋਤਰਾ ਜੀ, ਠੀਕ ਹੈ ਜੀ। ਤੇ ਮੈਂ ਦੇਖ ਰਿਹਾ ਸੀ ਵੀ ਤੁਸੀਂ ਜਿੱਥੇ ਬਣ ਬਰਤਨ ਬਣਦੇ ਆ ਤੁਹਾਡੇ ਉੱਥੇ ਬਣਦੇ ਵੀ ਦੇਖ ਆਇਆ ਮੈਂ, ਸਾਰੇ ਜਿੰਨੇ ਵੀ ਤੁਹਾਡੇ ਦੁਕਾਨ ਦੇ ਉੱਤੇ ਬਰਤਨ ਆ ਸਾਰੇ ਹੈਂਡਮੇਡ ਹੀ ਮਿਲਣਗੇ ਜੀ?
ਠੀਕ ਹੈ ਜੀ। ਹੈਂਡਮੇਡ ਹੀ ਹੈ ਜੀ ਸਾਰੇ।
ਸਾਰੇ ਹੀ A to Z?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿਹੜੀ ਕਿਹੜੀ ਵੈਰਾਈਟੀ ਦੇ ਬਰਤਨ ਮਿਲ ਸਕਦੇ ਜੀ ਆਪਣੇ ਕੋਲੋਂ?
ਪਿੱਤਲ ਦੇ, ਕਾਪਰ ਦੇ, ਕਾਂਸੀ ਦੇ, ਸਟੀਲ ਦੇ ਵੀ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸਟੀਲ ਦੇ ਵੀ ਹੁੰਦੇ ਆ, ਜੇ ਕਿਸੇ ਨੂੰ ਜ਼ਰੂਰਤ ਹੋਵੇ ਸਟੀਲ ਦੇ ਵੀ ਲੈ ਸਕਦੇ ਆ ਜੀ।
ਹਾਂਜੀ ਹਾਂਜੀ।
ਠੀਕ ਆ। ਸੋ ਤੁਸੀਂ ਨਾ ਇੱਕ ਤੇ ਮੈਨੂੰ ਆਪਣਾ ਨੰਬਰ ਬੋਲ ਦਿਓ ਜੀ।
Nine double eight double eight zero two nine three zero, ਅਠਾਨਵੇਂ ਅੱਠ ਸੌ ਅਠਾਸੀ ਜ਼ੀਰੋ ਉਨੱਤੀ ਤੀਹ।
ਹਾਂਜੀ, ਠੀਕ ਹੈ ਜੀ। ਹਾਂਜੀ, three nine, ਹਾਂਜੀ, ਠੀਕ ਹੈ ਜੀ। ਤੇ ਇੱਕ ਤੁਸੀਂ ਇਹ ਦੱਸਿਓ ਵੀ ਜਿਹੜੀ ਇਹ ਦੁਕਾਨ ਹੈ ਜੀ ਆਪਣੀ, ਕਿੰਨੇ ਨੰਬਰ ਦੁਕਾਨ ਹੈ ਜੀ?
ਠਠਿਆਰਾ ਦਰਵਾਜ਼ਾ ਜੀ।
ਹਾਂਜੀ
ਠਠਿਆਰਾ ਦਰਵਾਜ਼ਾ ਦੇ ਅੰਦਰ ਵੜਦੇ ਸੱਜੇ ਹੱਥ ਪਹਿਲੀ ਦੁਕਾਨ ਆ ਮੇਰੀ।
ਹਾਂਜੀ, ਪਹਿਲੀ ਦੁਕਾਨ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਆ। ਸੋ ਮਿੱਤਰੋ, ਇੱਥੇ ਨਾ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਬਰਤਨ ਜਿਹੜੇ ਆ ਨਾ ਵੀਰ ਹੁਣੀ ਜਿਹੜੇ ਗੁਰਦੁਆਰਾ ਸਾਹਿਬ ਨੂੰ ਕਿਸੇ ਨੂੰ ਵੀ ਜ਼ਰੂਰਤ ਹੈ ਨਾ ਬਰਤਨਾਂ ਦੀ, ਉਹ ਵੀ ਇੱਥੇ ਤਿਆਰ ਕਰਦੇ ਆ ਵੀਰ ਹੁਣੀ ਆਪਣੇ ਹੱਥੀਂ ਤਿਆਰ। ਤੁਹਾਨੂੰ ਮੈਂ ਦਿਖਾ ਹੀ ਦਿੱਤਾ ਵੀਡੀਓ ਦੇ ਵਿੱਚ। ਆਹ ਦੇਖੋ ਜਿਹੜੇ ਬਣੇ ਸੀ ਨਾ ਹੱਥੀਂ ਹੈਂਡਮੇਡ ਜਿਹੜੇ ਸੀ, ਉਹ ਜਿਹੜੇ ਅੰਕਲ ਹੁਣੀ ਜਿਸ ਤਰ੍ਹਾਂ ਮੰਨ ਲਓ ਵੀ ਤਿਆਰ ਕਰਦੇ ਸੀ, ਜਿਸ ਤਰ੍ਹਾਂ ਕਟਾਈ ਉਹਦੀ ਕਰਕੇ ਕਿਸ ਤਰ੍ਹਾਂ ਉਹ ਬਣਦੇ ਆ, ਉਹਦੀ ਸ਼ੇਪ ਜਿਹੜੀ ਬਿਲਕੁਲ ਤਿਆਰ ਕਰਕੇ ਆਹ ਤਰੀਕੇ ਦੇ ਨਾਲ ਫਿਰ ਇਹਦੀ ਸ਼ੇਪ ਜਿਹੜੀ ਆ ਬਣ ਜਾਂਦੀ ਹੈ ਜੀ, ਠੀਕ ਆ, ਬਰਤਨਾਂ ਦੀ। ਸੋ ਇਹ ਵੀਰ ਹੁਣੀ ਤਿਆਰ ਕਰਦੇ ਆ। ਜਦੋਂ ਵੀ ਕਿਸੇ ਨੇ ਆਉਣਾ ਮੇਰੇ ਭਰਾ ਨੇ, ਤੇ ਵੀਰ ਹੁਣਾਂ ਕੋਲ ਜ਼ਰੂਰ ਆਇਓ। ਜੰਡਿਆਲੇ ਦੇ ਵਿੱਚ ਬਹੁਤ ਹੀ ਫੇਮਸ ਦੁਕਾਨ ਹੈ ਜੀ ਇਹਨਾਂ ਦੀ, ਬਹੁਤ ਹੀ ਫੇਮਸ ਮਾਰਕੀਟ ਆ। ਤੇ ਇਹ ਜਿਹੜੀ ਠਠਿਆਰਾ ਮਾਰਕੀਟ ਆ, ਇਹ ਤੇ ਸਦੀਆਂ ਤੋਂ ਚੱਲਦੀ ਆ ਰਹੀ ਆ ਜੀ। ਸੰਨ ਸੰਤਾਲੀ ਤੋਂ ਵੀ ਪਹਿਲਾਂ ਦੀ ਜਿਹੜੀ ਆ ਇਹ ਪੁਰਾਣੀ ਆ ਜਿਹੜੀ ਮਾਰਕੀਟ ਆ, ਤੇ ਪੰਜਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਠਠਿਆਰਾ ਮਾਰਕੀਟ ਨਹੀਂ ਮਿਲੂਗੀ, ਤੇ ਜਿਹੜੀ ਉਹ ਜੰਡਿਆਲੇ ਦੇ ਵਿੱਚ ਇਸ ਵਕਤ ਜਿਹੜੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਆਹ ਬੈਨਰ ਆ ਜੀ ਇਹਨਾਂ ਦਾ, ਜੋਤੀ ਬਰਤਨ ਸਟੋਰ, ਤੇ ਬਾਕੀ ਇਹਨਾਂ ਦਾ ਕੰਟੈਕਟ ਨੰਬਰ ਜਿਹੜਾ ਜੀ ਉਹ ਦੇਖੋ ਲਿਖਿਆ ਹੋਇਆ, ਠੀਕ ਆ। ਤੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਵੀਰ ਹੋਣਾ ਨਾਲ ਤੁਸੀਂ ਇੱਥੇ ਮਿਲ ਸਕਦੇ ਹੋ। ਸੋ ਮਿੱਤਰੋ, ਇਹ ਸੀ ਅੱਜ ਦਾ ਵਲੌਗ ਜਿਹੜਾ ਆਪਾਂ ਤੁਹਾਨੂੰ ਕਵਰ ਕਰਾਇਆ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਦੇ ਵਿੱਚ ਜਰੂਰ ਦੱਸਿਓ, ਤੇ ਚੈਨਲ ਆਪਣਾ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਜੀ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।